Punjab Kesari ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨੀ ਆ। ਦੋਸਤੋ, ਕੀ ਤੁਸੀਂ ਵੀ ਵਿਦੇਸ਼ ਜਾਣ ਦਾ ਸੁਪਨਾ ਵੇਖਦੇ ਹੋ? ਕੀ ਤੁਸੀਂ ਵੀ ਚਾਹੁੰਦੇ ਹੋ ਕਿ ਵਿਦੇਸ਼ 'ਚ ਤੁਹਾਡਾ ਇੱਕ ਸਫਲ ਕਰੀਅਰ ਹੋਏ? ਕੀ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਹੱਥ ਦੀ ਜਿਹੜੀ ਕਲਾ ਹੈ ਉਹ ਤੁਹਾਨੂੰ ਖੂਬ ਸਾਰਾ ਪੈਸਾ, ਬਹੁਤ ਸਾਰੇ ਡਾਲਰ, ਬਹੁਤ ਸਾਰੇ ਪੌਂਡ ਕਮਾ ਕੇ ਦੇਵੇ? ਤੇ ਜੀ ਹਾਂ, ਇੱਕ ਬੈਸਟ ਅਕੈਡਮੀ ਤੁਹਾਡੇ ਆਪਣੇ ਸ਼ਹਿਰ amritsar 'ਚ ਪਹੁੰਚ ਚੁੱਕੀ ਹੈ। ਜੀ ਹਾਂ, ਮੈਂ ਤੁਹਾਨੂੰ ਦੱਸਣਾ ਚਾਹਾਂਗੀ, AMA International MakeUp And Beauty Academy ਤੁਹਾਡੇ ਆਪਣੇ ਸ਼ਹਿਰ ਵਿੱਚ ਪਹੁੰਚ ਚੁੱਕੀ ਹੈ। ਜੇ ਅਸੀਂ ਗੱਲ ਕਰੀਏ ਐਡਰੈਸ ਦੀ ਤਾਂ ਬਿਲਕੁਲ ਨਵਪ੍ਰੀਤ ਹਸਪੀਟਲ ਜੋ ਹੈ ਉਸ ਦੇ ਬਿਲਕੁਲ ਸਾਹਮਣੇ ਹੈ, ਸੇਠਾਂ ਦੀ ਹੱਟੀ ਤੇ ਬਿਲਕੁਲ ਨੈਕਸਟ ਹੈ। ਔਰ ਇੱਥੇ ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ beauty and wellness base syllabus ਕਰਵਾਇਆ ਜਾਏਗਾ। ਉਹ ਸਿਲੇਬਸ ਜੋ ਕਿ ਅਗਰ ਗੱਲ ਕਰੀਏ ਹਾਬੀਆ ਐਂਡ ਕੁਆਲੀਫੀ, ਜੋ ਕਿ ਯੂਕੇ ਬੇਸਡ ਜਿਹੜੀਆਂ ਕੰਪਨੀਆਂ ਨੇ, ਐਕਰੀਡੇਸ਼ਨ ਹੈ, ਸਰਟੀਫਿਕੇਸ਼ਨ ਹੈ, ਔਰ ਜਿੱਥੋਂ ਤੁਹਾਨੂੰ ਸਿਲੇਬਸ ਡਾਇਰੈਕਟ ਇਹਨਾਂ ਕੰਪਨੀਆਂ ਤੋਂ ਆਉਂਦਾ ਹੈ ਤੇ ਜਿਹੜੀ ਸਿਲੇਬਸ ਦੀ ਇੱਕ ਇੱਕ ਚੀਜ਼ ਤੁਸੀਂ ਸਿੱਖਦੇ ਹੋ ਨਾ, ਉਹ ਤੁਹਾਡੇ ਉੱਥੇ ਫੋਰਨ ਜਾ ਕੇ, ਅਬਰੋਡ ਜਾ ਕੇ, ਯੂਕੇ ਪਹੁੰਚ ਕੇ ਤਾਂ ਤੁਹਾਡੇ ਜ਼ਰੂਰ ਕੰਮ ਆਏਗਾ। ਕਈ ਵਾਰੀ ਅਸੀਂ ਵੇਖਣਾ ਕਿ ਬਹੁਤ ਕੁਝ ਸਿੱਖ ਤੇ ਲੈਂਦੇ ਹਾਂ, ਮਗਰ ਉਹ ਸਾਡੇ ਕੰਮ ਨਹੀਂ ਆਉਂਦਾ। ਜਦੋਂ ਅਸੀਂ ਫੋਰਨ ਜਾਂਦੇ ਹਾਂ ਤੇ ਉੱਥੇ ਜਾ ਕੇ ਸਾਨੂੰ ਹੋਰ ਕੋਰਸਿਸ ਦੁਬਾਰਾ ਤੋਂ ਕਰਨੇ ਪੈਂਦੇ ਆ, ਮਗਰ ਉੱਥੋਂ ਦੇ ਕੋਰਸਿਸ ਬਹੁਤ ਮਹਿੰਗੇ ਪੈਂਦੇ ਆ। ਸੋ ਆਪਣੇ ਸ਼ਹਿਰ ਤੋਂ ਤਿਆਰ ਹੋ ਕੇ ਜਾਓ ਜੇ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ। ਔਰ ਅਗਰ ਤੁਸੀਂ ਇੱਕ ਗ੍ਰਹਿਣੀ ਹੋ ਤੇ ਆਪਣਾ ਇੱਕ ਛੋਟਾ ਜਿਹਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਹੋ ਤੇ ਉਸ ਲਈ ਵੀ AMA International MakeUp And Beauty Academy ਤੁਹਾਡੇ ਲਈ ਬਹੁਤ ਸਾਰੇ ਬੇਸ਼ੁਮਾਰ ਬੈਸਟ ਕੋਰਸਸ ਲੈ ਕੇ ਆਇਆ ਹੈ, ਜੋ ਕਿ ਤੁਸੀਂ ਸਿੱਖੋਗੇ, ਨਾਲ ਦੇ ਨਾਲ ਤੁਸੀਂ ਆਪਣਾ ਕਰੀਅਰ ਬਣਾਓਗੇ ਔਰ ਤੁਸੀਂ ਇੱਕ ਸੋਹਣੇ ਕਰੀਅਰ ਲਈ ਪੂਰੀ ਤਰ੍ਹਾਂ ਨਾਲ ਤਿਆਰ ਹੋ ਜਾਓਗੇ। ਔਰ ਅੱਜ ਅਸੀਂ ਇੱਥੇ ਪਹੁੰਚ ਚੁੱਕੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਇੱਥੋਂ ਦਾ ਮਾਹੌਲ ਕਿਹੋ ਜਿਹਾ ਹੈਗਾ ਹੈ, ਅਕੈਡਮੀ ਵਿੱਚ ਕਿਸ ਤਰ੍ਹਾਂ ਨਾਲ ਤੁਹਾਨੂੰ ਪੜ੍ਹਾਇਆ ਜਾਏਗਾ, ਤੁਹਾਨੂੰ ਸਕਿੱਲ, ਐਸੀ ਸਕਿੱਲ ਦਿੱਤੀ ਜਾਏਗੀ, ਐਸਾ ਮੇਕਅਪ ਸਿਖਾਇਆ ਜਾਏਗਾ। If you want to learn makeup ਤੇ ਤੁਹਾਨੂੰ ਬੈਸਟ ਆਫ the makeup ਸਿਖਾਇਆ ਜਾਏਗਾ। If you want learn ਕਿ ਕਿੱਦਾਂ ਤੁਸੀਂ ਨੇਲ ਦਾ ਜਿਹੜਾ ਅੱਛਾ ਜਿਹਾ ਕੋਰਸ ਕਰਕੇ ਤੁਸੀਂ ਉਸ ਤੋਂ ਬਾਅਦ ਇੱਕ ਅੱਛਾ ਫਿਊਚਰ ਨੇਲ ਆਰਟਿਸਟ ਦੀ ਤਰ੍ਹਾਂ ਆਪਟ ਕਰ ਸਕਦੇ ਹੋ, ਉਹ ਵੀ ਉਸ ਦੀਆਂ ਵੀ ਸਾਰੀਆਂ ਟੈਕਨੀਕਸ ਤੁਹਾਨੂੰ ਸਿਖਾਈਆਂ ਜਾਣਗੀਆਂ। ਜੇ ਅਸੀਂ ਗੱਲ ਕਰ ਲਈਏ ਹੇਅਰ ਦੀਆਂ, ਤਾਂ ਹੇਅਰ ਵਿੱਚ ਵੀ ਤੁਹਾਨੂੰ ਸਾਰੀਆਂ ਟੈਕਨੀਕਸ ਉਹ ਸਿਖਾਈਆਂ ਜਾਣਗੀਆਂ ਜਿਹੜੀਆਂ ਕਿ ਫੋਰਨ ਜਾ ਕੇ ਜਾਂ ਫਿਰ ਆਪਣੇ ਇੰਡੀਆ ਵਿੱਚ ਰਹਿ ਕੇ, amritsar 'ਚ ਰਹਿ ਕੇ ਬਹੁਤ ਸੋਹਣਾ ਤੁਸੀਂ ਫਿਊਚਰ ਤੁਹਾਡਾ ਹੋ ਸਕਦਾ ਹੈ with the learnings and of the skills trained by AMA International Beauty and ਲਾਈਕ ਇੱਥੋਂ ਦਾ ਜਿਹੜਾ ਅਕੈਡਮੀ ਹੈਗੀ ਹੈ, ਇੱਥੋਂ ਦਾ ਤੁਸੀਂ ਕੋਰਸਸ ਕਰਕੇ you will be the first one to be a learned person with lots of skills ਜੋ ਕਿ ਤੁਹਾਨੂੰ ਚਾਹੀਦੀ ਹੈ। ਸਭ ਤੋਂ ਪਹਿਲਾਂ ਇੱਥੇ ਪਹੁੰਚੇ ਆ ਤੇ ਤੁਹਾਨੂੰ ਦਿਖਾ ਦਿੰਦੇ ਆ ਜੀ ਮੇਕਅਪ ਰੂਮ, ਜਿੱਥੇ ਕਿ ਤੁਸੀਂ ਆਪਣੀ ਪ੍ਰੈਕਟਿਸ ਕਰੋਗੇ। ਐਂਬੀਐਂਸ ਬਹੁਤ ਵਧੀਆ ਹੈ। ਤੁਹਾਨੂੰ ਇਸ ਸੋਹਣੇ ਜਿਹੇ ਮਿਰਰ 'ਚ ਆਪਣੇ ਆਪ ਨੂੰ ਵੇਖ ਕੇ ਜਿਹੜਾ ਕੌਨਫੀਡੈਂਸ ਆਏਗਾ, ਇਸ ਚੇਅਰ ਤੇ ਤੁਸੀਂ ਜਦੋਂ ਮੇਕਅਪ ਕਰੋਗੇ ਤਾਂ ਮਜ਼ਾ ਹੀ ਆ ਜਾਏਗਾ। ਮੇਕਅਪ ਦੀ ਗੱਲ ਕਰ ਰਹੇ ਹਾਂ ਤੇ ਮੇਕਅਪ ਟ੍ਰੇਨਰ ਕਮਲਪ੍ਰੀਤ ਜੀ ਸਾਡੇ ਇੱਥੇ ਜੁੜ ਰਹੇ ਹੈ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪੰਜਾਬ ਕੇਸਰੀ ਤੇ।
Thank you, ma'am.
So ma'am, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਅਕੈਡਮੀ ਦੇ ਕਿਹੜੇ-ਕਿਹੜੇ ਹਿੱਸੇ ਨੇ ਔਰ ਕਿਤੇ-ਕਿਤੇ ਬੱਚਿਆਂ ਨੂੰ ਕੀ-ਕੀ ਸਿਖਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਤੇ ਇਹ ਵੀ ਕਹਿਣਾ ਚਾਹਾਂਗੀ ਕਿ ਮੈਂ ਸੁਣਿਆ ਕਿ AMA international academy ਇਹ ਦਾਅਵਾ ਕਰਦੀ ਹੈ ਕਿ we are better than other academies.
Academy मतलब AMA ma'am certified है क्वालिफायर हाबिया से। जो इनका सिलेबस है, वो भी हमारा इंटरनेशनल बेस्ड है।
ਜੀ।
सर्टिफिकेट की जो स्टैम्प है, जो हमारी असेसमेंट होती है, वो भी हमारी क्वालिफायर हाबिया से सर्टिफाइड होके आती है।
ਜੀ।
जी।
ਜੀ, ਔਰ ਇੱਕ ਹੋਰ ਚੀਜ਼ ਅਸੀਂ ਸੁਣੀ ਹੈ ਜੀ, ਜੇ ਅਗਰ ਤੁਸੀਂ ਇੱਥੋਂ ਦੀ ਇੱਕ ਕੋਰਸ ਕਰਦੇ ਹੋ, ਉਸ ਦਾ ਜਿਹੜਾ ਸਰਟੀਫਿਕੇਟ ਹੈ, ਤੁਸੀਂ ਚਾਹੁੰਦੇ ਹੋ ਕਿ ਯੂਕੇ ਦੀ ਐਮਬੈਸੀ ਤੋਂ ਸਟੈਂਪ ਹੋ ਕੇ ਆਏ, ਤੁਹਾਨੂੰ ਚਾਹੀਦਾ ਹੈ ਜੀ ਸਾਨੂੰ ਤਾਂ ਪੂਰੇ ਫੁੱਲ ਪ੍ਰੂਫ ਹੋ ਕੇ ਜਾਣਾ ਹੈ, ਤੇ ਇੱਥੇ ਤੁਹਾਨੂੰ ਉਹ ਵੀ ਫੈਸਿਲਿਟੀ ਮਿਲ ਜੂਗੀ ਔਰ ਤੁਹਾਡੇ ਜਿਹੜੇ ਸਰਟੀਫਿਕੇਟ ਦੇ ਉੱਤੇ ਸਟੈਂਪ ਲੱਗੂਗੀ ਯੂਕੇ ਐਮਬੈਸੀ ਦੀ। ਉਹ ਤੇ ਤੁਹਾਡੇ ਲਈ ਇੱਕ ਬਹੁਤ ਹੀ ਪਲੱਸ ਪੁਆਇੰਟ ਹੋ ਜਾਊਗਾ। ਉਸ ਤੋਂ ਬਾਅਦ ਜਦੋਂ ਤੁਸੀਂ ਇੰਟਰਵਿਊ ਲਈ ਜਾਣਾ ਹੈ ਨਾ, ਬਹੁਤ ਈਜ਼ੀ ਹੋ ਜਾਊਗਾ। ਸੋ ਮੈਮ, ਅਸੀਂ ਮੇਕਅਪ ਰੂਮ ਵੇਖਿਆ, ਅੱਗੇ ਨੈਕਸਟ ਮੈਂ ਤੁਹਾਨੂੰ ਚਾਹਾਂਗੀ ਕਿ ਤੁਸੀਂ ਸਾਨੂੰ ਅੱਗੇ ਐਕਸਪਲੋਰ ਕਰਾਓ ਅਕੈਡਮੀ।
ਮੈਮ, ਇਹ ਥਿਓਰੈਟੀਕਲ ਰੂਮ ਹੈ, ਲਾਈਕ ਮੇਕਅਪ, ਹੇਅਰ, ਸਕਿਨ ਸਾਰੀ ਥਿਊਰੀ ਆਪਾਂ ਇਸ ਕਲਾਸ ਦੇ ਵਿੱਚ ਕਰਾਉਂਦੇ ਹਾਂ।
ਜੀ, ਸੋ ਬੱਚਿਆਂ ਨੂੰ not only skill base ਸਿਖਾਇਆ ਹੀ ਨਹੀਂ ਜਾਂਦਾ, ਬਲਕਿ ਉਸ ਬਾਰੇ ਪੜ੍ਹਾਇਆ ਵੀ ਜਾਂਦਾ ਹੈ। ਇਸ ਕਲਾਸਰੂਮ 'ਚ ਬਹਿ ਕੇ ਤੁਹਾਨੂੰ ਇੱਕ ਇੱਕ ਚੀਜ਼ ਦੇ ਬਾਰੇ ਜਾਣੂ ਕਰਾਇਆ ਜਾਂਦਾ ਹੈ, ਤੁਹਾਨੂੰ ਦੱਸਿਆ ਜਾਂਦਾ ਹੈ ਕਿ ਕਿੱਦਾਂ ਤੁਸੀਂ ਇੱਥੇ ਬੈਠਦੇ ਹੋ ਤੇ ਉਸ ਤੋਂ ਬਾਅਦ ਤੁਹਾਡੇ ਸੁਪਨਿਆਂ ਨੂੰ ਜਿਹੜੀ ਹੈ ਉਡਾਨ ਮਿਲਦੀ ਹੈ। ਤੁਹਾਨੂੰ ਟੈਕਨੀਕਸ ਦੇ ਬਾਰੇ ਬਰੀਕੀ ਨਾਲ ਉਸ ਦੀ ਇਲੈਬੋਰੇਸ਼ਨ ਕੀਤੀ ਜਾਂਦੀ ਹੈ, ਤੁਹਾਡੇ ਨੋਟਸ ਬਣਵਾਏ ਜਾਂਦੇ ਆ ਜਿਹੜੇ ਕਿ ਤੁਹਾਡਾ ਜਦੋਂ ਤੁਹਾਨੂੰ ਫਾਈਨਲ ਜਦੋਂ ਤੁਹਾਨੂੰ ਸਰਟੀਫਿਕੇਸ਼ਨ ਮਿਲਣੀ ਹੈ, ਉਦੋਂ ਜਿਹੜਾ ਵੀ ਤੁਹਾਡਾ ਟੈਸਟ ਹੋਏਗਾ, ਉਸ ਵਿੱਚ ਪੂਰੀ ਹੈਲਪ ਕਰੇਗਾ। ਅੱਗੇ ਚੱਲਨੇ ਆ ਔਰ ਤੁਹਾਨੂੰ ਸਕਿਨ ਰੂਮ ਵੀ ਵਿਖਾਵਾਂਗੇ ਕਿ ਕਿੱਥੇ ਕਿੱਦਾਂ ਦਾ ਇੱਥੇ ਸਕਿਨ ਰੂਮ ਹੈ। ਪਹਿਲਾਂ ਤਾਂ ਨੇਲ ਰੂਮ ਆ ਗਿਆ ਮੈਨੂੰ ਲੱਗਦਾ।
ਯੈਸ ਮੈਮ, ਇਹ ਹੈ ਇੱਥੇ ਨੇਲ ਥਿਓਰੈਟੀਕਲ ਔਰ ਪ੍ਰੈਕਟੀਕਲ ਦੋਨੋਂ ਚੱਲਦੇ ਆ।
ਜੀ, ਇੱਥੇ ਤੁਹਾਨੂੰ ਨੇਲਸ ਬਾਰੇ ਸਾਰੀ ਜਿਹੜੀ ਪ੍ਰੈਕਟੀਕਲ ਨੌਲੇਜ ਵੀ ਦਿੱਤੀ ਜਾਂਦੀ ਹੈ, ਨਾਲ ਦੇ ਨਾਲ ਤੁਹਾਨੂੰ ਥਿਊਰੀ ਪਾਰਟ ਵੀ ਪੜਾਇਆ ਜਾਂਦਾ ਹੈ। ਔਰ ਅੱਗੇ ਜਿਹੜੀ ਸੈਕਸ਼ਨ 'ਚ ਅਸੀਂ ਜਾ ਰਹੇ ਹਾਂ, ਉਹ ਹੈ ਜੀ ਸਕਿਨ ਸੈਕਸ਼ਨ। ਇੱਥੇ ਸਕਿਨ ਸੈਕਸ਼ਨ ਦੇ ਵਿੱਚ ਤੁਹਾਨੂੰ ਪੂਰਾ ਪ੍ਰੈਕਟੀਕਲੀ ਸਕਿਨ ਦੀ ਸਕਿਨ ਕੇਅਰ ਰੂਟੀਨਸ ਕਿਸ ਤਰ੍ਹਾਂ ਨਾਲ ਕਿਹੜੀ ਕਿਹੜੀ ਟੈਕਨੀਕ ਦੇ ਨਾਲ ਕਿਹੜੀ ਕਿਹੜੀ ਪ੍ਰੋਬਲਮ ਰਿਜ਼ੋਲਵ ਹੁੰਦੀ। ਬਹੁਤ ਸਾਰੀ ਮਸ਼ੀਨਾਂ ਵੀ ਮੈਮ ਮੈਂ ਇੱਥੇ ਵੇਖ ਪਾ ਰਹੀ ਹਾਂ।
Yes ma'am, actually advance machines ਵੀ ਅਵੇਲੇਬਲ ਹੈ, ਗਲਵੈਨਿਕ, ਹਾਈਡਰਾ ਫੇਸ਼ੀਅਲ, ਅਸੀਂ ਲਾਈਕ ਮਤਲਬ ਯੈਸ ਮੈਮ, ਸਿਲੇਬਸ ਅਸੀਂ ਸਕਿਨ ਔਰ ਬੇਸਿਕ ਐਡਵਾਂਸ ਅਸੀਂ ਦੋਨੋਂ ਕਵਰ ਅਪ ਕਰਵਾਉਂਦੇ ਹਾਂ।
ਸੋ ਇਹ ਸਿਲੇਬਸ ਵਿੱਚ ਸਭ ਇਨਕਲੂਡ ਹੁੰਦਾ ਹੈ? ਜੀ।
ਬੇਸਿਕਲੀ ਕੁਝ ਇੰਸਟੀਚਿਊਟਸ ਦੇ ਵਿੱਚ ਐਡਵਾਂਸ ਨਹੀਂ ਪ੍ਰੋਵਾਈਡ ਕਰਵਾਉਂਦੇ, ਲਾਈਕ ਫੀਸ ਸਟਰਕਚਰ ਉਹਨਾਂ ਨੇ ਬਹੁਤ ਜ਼ਿਆਦਾ ਹੈ, ਬਟ ਸਾਡੀ ਇੰਸਟੀਚਿਊਟ ਇੰਟਰਨੈਸ਼ਨਲੀ ਵੈਲਿਡ ਹੋਣ ਦੇ ਨਾਲ ਨਾਲ ਇੱਕ ਨੋਮੀਨਲ ਫੀਸ।
ਜੀ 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 ਮਤਲਬ ਮੈਂ ਸੱਚੀ ਮੈਂ ਥੋੜਾ ਜਿਹਾ ਨਾ ਹੈਰਾਨ ਹੋ ਰਹੀ ਹਾਂ ਕਿ ਕੁਆਲਿਟੀ ਤੇ ਸਟੈਂਡਰਡਸ ਜਿਹੜੇ ਨੇ ਉਹ ਯੂਕੇ ਬੇਸ ਨੇ ਔਰ ਕੁਆਲੀਫੀ ਐਂਡ ਹਾਬੀਆ ਤੋਂ ਜਿਹੜੇ ਸਰਟੀਫਾਈਡ ਨੇ ਕੋਰਸਸ ਜਿਹੜੇ, ਔਰ ਉਹਨਾਂ ਦੀ ਤੁਸੀਂ ਕਹਿ ਰਹੇ ਹੋ ਕਿ ਮਤਲਬ ਫੀਸ ਸਟਰਕਚਰ ਥੋੜਾ ਛੋਟਾ ਹੈ।
ਫੀਸ ਸਟਰਕਚਰ ਸਾਡਾ ਲਾਈਕ ਬਹੁਤ ਅਫੋਰਡੇਬਲ ਹੈ, ਅਸੀਂ ਕੁਆਲਿਟੀ ਵੀ ਪ੍ਰੋਵਾਈਡ ਕਰ ਰਹੇ ਹਾਂ ਔਰ ਫਿਰ ਫੀਸ ਸਟਰਕਚਰ ਸਾਡੇ ਬਹੁਤ ਨੋਮੀਨਲ ਹੈ ਰਾਦਰ then other institutes.
ਜੀ
ਔਰ ਪਲੱਸ ਪੁਆਇੰਟ ਸਾਡੇ ਇੰਸਟੀਚਿਊਟ ਦਾ ਇਹ ਆ ਕਿ ਲਾਈਕ ਇੰਟਰਨੈਸ਼ਨਲੀ ਵੈਲਿਡ ਆ ਪ੍ਰੋਪਰ।
ਜੀ ਜੀ ਜੀ
ਅਗਰ ਤੁਸੀਂ ਫੋਰਨ ਜਾਣਾ ਹੈ, ਅਸੀਂ ਐਮਬੈਸੀ ਤੋਂ ਸਟੈਂਪ ਲਗਵਾ ਕੇ ਅਸੀਂ ਸਟੂਡੈਂਟ ਨੂੰ ਸਰਟੀਫਿਕੇਟ ਪ੍ਰੋਵਾਈਡ ਕਰਾਉਂਦੇ ਕਿ ਲਾਈਕ ਬਾਹਰ ਜਾ ਕੇ ਉਹਨੂੰ ਕੋਈ ਮੁਸ਼ਕਿਲ ਨਾ ਹੋਏ, ਈਜ਼ੀਲੀ ਆਪਣੀ ਜੌਬ ਕਰ ਸਕੇ, ਆਪਣਾ ਅਰਨ ਕਰ ਸਕੇ।
ਜੀ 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 ਜੀ। ਸੋ ਬਾਹਰ ਜਾਣ ਵਾਲੇ ਬੱਚਿਆਂ ਵਾਸਤੇ ਤਾਂ ਇਹ ਇੱਕ ਆਪਸ਼ਨ ਬਹੁਤ ਵਧੀਆ ਹੈ, ਮਗਰ ਕਈ ਬੱਚੇ ਹੁੰਦੇ ਆ ਇਸ ਕਰਕੇ ਕਰਦੇ ਜੀ ਬਸ ਇੱਕ ਸਰਟੀਫਿਕੇਟ ਚਾਹੀਦਾ, ਉੱਦਾਂ ਦਾ ਵੀ ਕੁਝ ਆਪਸ਼ਨ ਹੈਗੇ ਹੈ ਕਿ ਮਤਲਬ ਠੀਕ ਹੈ ਥੋੜਾ ਜ਼ਿਆਦਾ ਸਿੱਖਿਆ, ਬਹੁਤਾ ਨਹੀਂ ਸਿੱਖਿਆ, ਇਦਾਂ ਦਾ?
ਲਾਈਕ ਕੁਝ ਸਟੂਡੈਂਟਸ ਇੱਦਾਂ ਦੇ ਹੁੰਦੇ ਜਿਹਨਾਂ ਸਿਰਫ ਆਪਣੇ ਸੈਲਫ ਵਾਸਤੇ ਸਿੱਖਣਾ ਹੁੰਦਾ, ਉਹ short term, yes, self grooming, short term courses available ਹੈ, ਉਹ ਸਟੂਡੈਂਟਸ ਲੈ ਸਕਦੇ ਆ।
ਜੀ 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 self grooming ਵਾਸਤੇ। ਜੀ
ਅਗਰ ਲਾਈਕ ਉਹਨਾਂ ਸਿਰਫ ਖੁਦ ਦਾ ਕਰਨਾ ਆ, ਜੌਬ ਨਹੀਂ ਕਰਨੀ, ਉਹ ਪ੍ਰੈਫਰ ਕਰ ਸਕਦੇ ਸਾਡੇ ਸ਼ੋਰਟ ਟਰਮ ਕੋਰਸ, ਉਹ ਵੀ ਲਾਈਕ ਬਹੁਤ ਨੋਮੀਨਲ ਫੀਸ ਸਟਰਕਚਰ ਹੈ।
ਜੀ ਜੀ ਜੀ। ਸੋ ਮਤਲਬ ਬਾਹਰ ਜਾਣਾ ਤਾਂ ਪੈਸੇ ਬਹੁਤ ਲਾਉਂਦੇ ਆ ਲੋਕੀ ਕਿ ਠੀਕ ਹੈ ਆਪਣੇ ਬੱਚੇ ਨੂੰ ਜਿਹੜੀ ਜਿੰਨੀ ਕਿਰਤੀ ਕਮਾਈ ਹੈ ਪੂਰੀ ਲਾ ਦਿੰਦੇ ਆ, ਪੂਰੇ ਕਹਿ ਸਕਨੇ ਆ ਕਿ ਪੂਰੀ ਜ਼ਿੰਦਗੀ ਦੀ ਕਮਾਈ ਆਪਣੇ ਬੱਚਿਆਂ ਤੇ ਲਾ ਦਿੰਦੇ ਆ। ਔਰ ਬੜੇ ਕੋਰਸਿਸ ਜਿਹੜੀ ਬੜੀਆਂ ਅਕੈਡਮੀਜ਼ ਨੇ ਉੱਥੇ ਕਾਫੀ ਮੋਟੇ ਪੈਸੇ ਲਿੱਤੇ ਜਾਂਦੇ। ਔਰ ਕਈ ਲੋਕੀ ਜਿਹੜੇ ਹੁੰਦੇ ਆ ਕਿ ਆਪਣਾ ਕਰੀਅਰ ਇੱਥੇ ਹੀ ਸ਼ੁਰੂ ਕਰਨਾ ਚਾਹੁੰਦੇ ਆ, ਅੱਜ ਕੱਲ੍ਹ ਜਿਹੜੇ ਸਟਾਰਟਅਪਸ ਕਰਨਾ ਚਾਹੁੰਦੇ ਆ, ਐਂਟਰਪ੍ਰੈਨਿਓਰ ਬਣਨਾ ਚਾਹੁੰਦੇ ਆ, like they want to start up as a makeup artist, as nail artist, ਮਤਲਬ ਉਹ ਬਾਹਰ ਨਹੀਂ ਜਾਣਾ ਚਾਹੁੰਦੇ, ਉਹਨਾਂ ਵਾਸਤੇ ਵੀ ਅਫੋਰਡੇਬਿਲਟੀ ਹੈਗੀ ਹੈ ਇਹਨਾਂ ਕੋਰਸਿਸ ਦੀ?
ਯੈਸ ਮੈਮ, ਬਿਲਕੁਲ ਹੈ। ਤੁਸੀਂ ਇੱਥੇ ਲਾਈਕ ਸਟੂਡੈਂਟਸ ਵਿਜ਼ਿਟ ਕਰ ਸਕਦੇ ਆ, ਚੈੱਕ ਕਰ ਸਕਦੇ ਆ ਸਾਡੇ ਕੋਰਸਿਸ ਵਗੈਰਾ, ਪ੍ਰੋਪਰ ਇੰਟਰੋ ਲੈ ਸਕਦੇ ਆ।
ਜੀ। ਸੋ
ਯੈਸ ਮੈਮ, ਬਿਲਕੁਲ ਹੈ। ਤੁਸੀਂ ਇੱਥੇ ਲਾਈਕ ਸਟੂਡੈਂਟਸ ਵਿਜ਼ਿਟ ਕਰ ਸਕਦੇ ਆ, ਚੈੱਕ ਕਰ ਸਕਦੇ ਆ ਸਾਡੇ ਕੋਰਸਿਸ ਵਗੈਰਾ, ਪ੍ਰੋਪਰ ਇੰਟਰੋ ਲੈ ਸਕਦੇ ਆ।
ਜੀ। ਸੋ ਮਤਲਬ ਲਾਈਕ ਮੈਂ ਤਾਂ ਸੁਣਿਆ ਲੱਖਾਂ ਦੇ ਵਿੱਚ ਹੁੰਦੇ ਆ ਕੋਰਸਸ ਜਦੋਂ ਕਰਨੇ ਪੈਂਦੇ, ਤੁਸੀਂ ਅਫੋਰਡੇਬਿਲਟੀ ਅਫੋਰਡੇਬਿਲਟੀ ਬਾਰ-ਬਾਰ ਕਹੀ ਜਾਂਦੇ ਹੋ, ਮੈਨੂੰ ਲੱਗਦਾ ਕਿ ਅਫੋਰਡੇਬਲ ਤਾਂ ਹੋ ਨਹੀਂ ਸਕਦੇ ਜਦੋਂ ਮੇਕਅਪ ਦੀ ਗੱਲ ਆ ਜਾਏ, ਹੇਅਰ ਕੋਰਸਸ ਦੀ ਗੱਲ ਆ ਜਾਏ, ਤੇ ਕਾਫੀ ਮਹਿੰਗੇ ਹੁੰਦੇ ਆ ਕੋਰਸਸ।
ਨਹੀਂ ਮੈਮ, ਸਾਡੇ ਇੱਥੇ ਬਹੁਤ ਹੀ ਰੀਜ਼ਨੇਬਲ ਕੋਸਟਿੰਗ ਹੈ। ਲਾਈਕ ਅਸੀਂ ਪੁਆਇੰਟ ਟੂ ਪੁਆਇੰਟ ਸਟੂਡੈਂਟ ਨੂੰ ਸਿਖਾਉਂਦੇ, ਚਾਹੇ ਉਹ ਬੇਸਿਕ ਹੈ ਚਾਹੇ ਉਹ ਐਡਵਾਂਸ ਹੈ। ਅਸੀਂ ਲਾਈਕ ਸਟੂਡੈਂਟ ਦਾ ਜ਼ਿਆਦਾ ਟਾਈਮ ਵੀ ਵੇਸਟ ਨਹੀਂ ਕਰਦੇ।
ਜੀ।
ਸਾਡੀ ਫੀਸ ਲਾਈਕ ਅਦਰ ਇੰਸਟੀਚਿਊਟ ਜਾਓਗੇ ਹੇਅਰ ਐਡਵਾਂਸ ਲੱਖ ਦੇ ਅਰਾਊਂਡ ਹੈ, ਬਟ ਅਸੀਂ 50 ਦੇ ਅਰਾਊਂਡ ਅਸੀਂ ਪ੍ਰੋਵਾਈਡ ਕਰਾ ਰਹੇ ਹਾਂ, 50,000 ਦੇ ਵਿੱਚ।
ਉਹ ਮੈਨੂੰ ਲੱਗਾ ਕਿ 1 ਲੱਖ ਚ ਲੋਕੀ ਕਰਾਉਂਦੇ ਤੇ ਅਸੀਂ 50 ਲੱਖ ਲੈਂਦੇ ਹਾਂ। ਓ ਮਾਈ ਗੋਡ, ਸ਼ੁਕਰ ਹੈ ਤੁਸੀਂ ਮੇਰੀ ਜਿਹੜੀਆਂ ਧੜਕਣਾਂ ਵਾਪਸ ਆ ਗਈਆਂ ਕਿ 50,000, ਮਗਰ ਉਹ ਵੀ ਬਹੁਤ, ਮਤਲਬ ਫੇਰ ਮੈਨੂੰ ਇੱਕ ਸ਼ੌਕ ਜਿਹਾ ਲੱਗ ਰਿਹਾ ਕਿ 50,000 ਦੇ ਵਿੱਚ ਹੋ ਸਕਦਾ ਤਾਂ ਇਹਦੇ ਵਿੱਚ ਥੋੜਾ ਕੁਆਲਿਟੀ ਕੰਪਰੋਮਾਈਜ਼ ਵੀ ਹੁੰਦਾ ਹੋਏਗਾ ਜੇ ਅਗਰ?
ਨੋ ਮੈਮ, ਕੁਆਲਿਟੀ ਕੰਪਰੋਮਾਈਜ਼ ਬਿਲਕੁਲ ਵੀ ਨਹੀਂ ਆ। ਅਸੀਂ ਪ੍ਰੋਪਰ ਕੁਆਲਿਟੀ ਪ੍ਰੋਫੈਸ਼ਨਲ ਵੇ ਨਾਲ ਸਿਖਾਉਂਦੇ ਹਾਂ ਕਿ ਲਾਈਕ ਕੁਝ ਸਾਡੇ ਹੇਅਰ ਦੇ ਕੈਮੀਕਲ ਇੱਦਾਂ ਦੇ ਆਪਾਂ ਸਿਖਾਉਂਦੇ ਹਾਂ ਕਿ ਸਟੂਡੈਂਟ ਬਾਹਰ ਜਾ ਕੇ ਈਜ਼ੀਲੀ ਉਹ ਕਰ ਸਕਦਾ ਹੈ। ਅਦਰ ਇੰਸਟੀਟਿਊਟ 'ਚ ਕੀ ਹੁੰਦਾ ਕਿ ਐਡਵਾਂਸ ਹੇਅਰ ਨਹੀਂ ਦੱਸਦੇ, ਲਾਈਕ ਨੈਨੋਪਲਾਸਟੀਆ ਹੋ ਗਿਆ, ਬਟੋਕਸ ਹੋ ਗਿਆ, ਬਟ ਅਸੀਂ ਉਹ ਵੀ ਇਹੀ ਸੇਮ ਫੀਸ ਸਟਰਕਚਰ ਵਿੱਚ ਅਸੀਂ ਪ੍ਰੋਵਾਈਡ ਕਰਾਉਂਦੇ ਸਟੂਡੈਂਟ ਨੂੰ।
Wow, that's great. ਤੁਸੀਂ ਗੱਲ ਕਰ ਰਹੇ ਹੋ ਹੇਅਰ ਦੀ ਤੇ ਆਪਾਂ ਹੇਅਰ ਸੈਕਸ਼ਨ 'ਚ ਵੀ ਜ਼ਰੂਰ ਜਾਣਾ ਚਾਹਾਂਗੇ, ਐਕਸਪਲੋਰ ਕਰਨਾ ਚਾਹਾਂਗੇ, ਜਿੱਥੇ ਸਟੂਡੈਂਟਸ ਪਹੁੰਚ ਕੇ ਤਾਂ ਵਧੀਆ ਤਰੀਕੇ ਨਾਲ ਹੇਅਰ ਸਰਵਿਸਿਜ਼ ਬਾਰੇ ਸਾਰੀ ਜਾਣਕਾਰੀ ਲੈਣਗੇ। ਸੋ ਇੱਥੇ ਲਾਈਕ ਇੱਥੇ ਬਹੁਤ ਸੋਹਣੇ ਤਰੀਕੇ ਨਾਲ ਮੈਨੀ ਪੈਡੀ ਸੈਕਸ਼ਨ ਵੀ ਹੈਗਾ। These are the massaging chairs. ਬਹੁਤ ਹੀ ਵਧੀਆ ਇੱਕ ਐਕਸਪੀਰੀਅੰਸ ਦੇਣ ਲਈ ਜਿਹੜੇ ਤੁਹਾਡੇ ਨਾਲ ਤੁਸੀਂ ਜਿਨ੍ਹਾਂ ਨੂੰ ਆਪਣੇ ਮਾਡਲ ਬਣਾ ਕੇ ਲੈ ਕੇ ਆਓਗੇ। These are the shampoo stations, I guess. ਤੇ ਇੱਥੇ ਹੁਣ ਅਗਰ ਗੱਲ ਕਰੀਏ ਤੇ these are the chair and your like models will sit and you will get the knowledge about different courses, like ਬੜੀ different techniques ਜਿਹੜੀਆਂ ਹੁੰਦੀਆਂ ਤੁਹਾਡੇ ਹੇਅਰ ਨੂੰ ਵਧੀਆ ਕਰਨ ਲਈ। ਸੋ ਇੱਥੇ ਗੱਲ ਕਰ ਰਹੇ ਹਾਂ ਅਸੀਂ ਹੇਅਰ ਨੂੰ ਵਧੀਆ ਕਰਨ ਦੀ। ਇੱਕ ਬੜੀ ਟਰਮ ਬੜੀ ਇੰਡੀਆ ਵਿੱਚ ਤਾਂ ਬਹੁਤ ਪ੍ਰੈਵਲੈਂਟ ਹੈਗੀ, ਕੈਰੇਟਿਨ, ਮਗਰ ਅਸੀਂ ਗੱਲ ਕਰੀਏ ਵੱਖੋ ਵੱਖਰੀਆਂ ਕੰਟਰੀਜ਼ ਵਿੱਚ ਕੈਰੇਟਿਨ is banned because ਕਿਹਾ ਜਾਂਦਾ ਹੈ ਜੀ ਕੈਂਸਰਸ ਹੁੰਦਾ ਹੈ, ਕੈਂਸਰ ਕਾਜ਼ਿੰਗ ਐਲੀਮੈਂਟਸ ਹੁੰਦੇ ਆ ਵਿੱਚ, ਤੇ ਮਤਲਬ ਬੱਚਿਆਂ ਦਾ ਬੜਾ ਟਾਈਮ ਵੇਸਟ ਕੀਤਾ ਜਾਂਦਾ। ਤੁਹਾਡੀ ਅਕੈਡਮੀ 'ਚ ਵੀ ਇਦਾਂ ਹੀ ਹੁੰਦਾ ਹੈ, ਕੈਰੇਟਿਨ ਸਿਖਾ ਕੇ ਜੀ ਸਿਲੇਬਸ ਪੂਰਾ ਕਰਤਾ ਤੇ ਬਸ ਜੀ ਛੁੱਟੀ ਹੋ ਗਈ?
No, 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 no ma'am, actually ਜੋ ਵੀ ਇੰਟਰਨੈਸ਼ਨਲੀ ਬੇਸਡ ਉੱਥੇ ਪ੍ਰੋਡਕਟਸ ਵਗੈਰਾ ਯੂਜ਼ ਹੁੰਦੇ, ਲਾਈਕ ਜੋ ਜੋ ਸਰਵਿਸ ਤੁਹਾਨੂੰ ਇੰਟਰਨੈਸ਼ਨਲੀ ਪ੍ਰੋਵਾਈਡ ਹੋਣਗੇ, ਤੁਹਾਨੂੰ ਉਹੀ ਤਰੀਕੇ ਨਾਲ, ਉਹੀ ਵੇ ਨਾਲ ਤੁਹਾਨੂੰ AMA academy provide ਕਰਾਏਗੀ। ਸੋ ਮਤਲਬ ਕੈਰੇਟਿਨ ਵਗੈਰਾ ਸਿੱਖ ਕੇ ਬੱਚੇ ਦਾ ਟਾਈਮ ਤਾਂ ਨਹੀਂ ਵੇਸਟ ਹੁੰਦਾ?
ਨਹੀਂ।
ਬਿਲਕੁਲ ਵੀ ਨਹੀਂ। ਤੇ ਕੈਰਾਟਿਨ, ਬਟੋਕਸ ਸਭ ਕੁਝ ਪ੍ਰੋਪਰ ਇੰਟਰਨੈਸ਼ਨਲ ਵੇ ਨਾਲ ਅਸੀਂ ਸਿਖਾਉਂਦੇ ਹਾਂ ਸਟੂਡੈਂਟਸ ਨੂੰ।
ਜੀ ਬਿਲਕੁਲ, ਕੈਮੀਕਲ ਬੇਸ ਜ਼ਰੂਰ ਨੇ ਇਹ ਟ੍ਰੀਟਮੈਂਟਸ, ਮਗਰ ਇੰਟਰਨੈਸ਼ਨਲ ਸਟੈਂਡਰਡਸ ਦੇ ਅਕੋਰਡਿੰਗ ਹੀ ਇਹਨਾਂ ਨੂੰ ਸਿਖਾਇਆ ਜਾਂਦਾ। ਸਿਲੇਬਸ ਜਿਹੜਾ ਆਂਦਾ ਹੈ ਉਹ ਵੀ ਮੇਰਾ ਖਿਆਲ ਹੈ ਯੂਕੇ ਤੋਂ ਆਂਦਾ ਹੈ ਇੱਥੇ।
ਜੀ, ਯੂਨਾਈਟਿਡ ਕਿੰਗਡਮ ਤੋਂ ਸਾਡਾ ਸਾਰਾ ਸਰਟੀਫਾਈਡ ਹੈ। ਸਾਨੂੰ ਉਹੀ ਸਿਲੇਬਸ ਪ੍ਰੋਵਾਈਡ ਕਰਾਉਂਦੇ ਆ, ਅਸੀਂ ਉਸੇ ਅਕੋਰਡਿੰਗ ਅਸੀਂ ਸਟੂਡੈਂਟਸ ਨੂੰ ਸਿਖਾਉਂਦੇ ਹਾਂ ਕਿ like in case in future students ਨੇ ਅਗਰ ਫੋਰਨ ਜਾਣਾ ਹੈ ਤਾਂ ਉਹਨੂੰ ਉੱਥੇ ਜਾ ਕੇ ਕੋਈ ਡਿਫਿਕਲਟੀ ਨਾ ਫੇਸ ਕਰਨੀ ਪਏ।
ਜੀ, ਬਿਲਕੁਲ। ਜੋ ਪ੍ਰੋਡਕਟਸ ਨੇ ਉਹ ਕਿਹੜੇ ਬੱਚਿਆਂ ਨੂੰ ਉਹੀ ਦੱਸੇ ਜਾਂਦੇ ਜਿਹੜੇ ਇੰਟਰਨੈਸ਼ਨਲੀ ਐਫੀਲੀਏਟਡ ਹੋਣ, ਉਹਨਾਂ ਨੂੰ ਮਨਜ਼ੂਰਸ਼ੁਦਾ ਹੋਣ, ਉਹੀ ਯੂਜ਼ ਕਰਾਏ ਜਾਂਦੇ ਆ?
ਯੈਸ ਮੈਮ, ਲੋਰੀਅਲ ਹੋ ਗਿਆ, ਸ਼ਵਾਰਜ਼ਕੌਫ ਹੋ ਗਿਆ, ਕੈਰਾਫਾਈਨ ਦੇ ਪ੍ਰੋਡਕਟਸ ਹੋ ਗਏ। ਅਸੀਂ ਬੇਸਿਕਲੀ ਉਹੀ ਪ੍ਰੋਡਕਟ ਯੂਜ਼ ਕਰਦੇ ਜਿਹੜੇ ਸਾਡੇ ਇੰਟਰਨੈਸ਼ਨਲ ਬੇਸ 'ਤੇ ਵੀ ਯੂਜ਼ ਹੁੰਦੇ ਨੇ।
ਜੀ, ਕਈ ਵਾਰੀ ਇਦਾਂ ਹੁੰਦਾ ਹੈ ਕਿ ਕਈ ਐਸੇ ਪ੍ਰੋਡਕਟਸ ਬੱਚੇ ਯੂਜ਼ ਕਰਨਾ ਸਿੱਖ ਲੈਂਦੇ ਆ, ਉਸ ਤੋਂ ਬਾਅਦ ਦੂਸਰਾ ਜਦੋਂ ਪ੍ਰੋਡਕਟ ਉੱਥੇ ਜਾ ਕੇ ਪਤਾ ਚੱਲਦਾ ਜੀ ਇਹ ਤਾਂ ਬੈਨ ਹੈ ਜੀ ਜਾਂ ਇਦਾਂ ਦਾ ਤਾਂ ਮਿਲਣਾ ਹੀ ਨਹੀਂ ਇੱਥੇ, ਤੇ ਫਿਰ ਬੱਚੇ ਦੀ ਜਿਹੜੀ ਕਨਫਿਊਜ਼ਨ ਸ਼ੁਰੂ ਹੁੰਦੀ, ਫਿਰ ਬੱਚੇ ਨੂੰ ਲੱਗਦਾ ਕਿ ਹੁਣ ਮੈਂ ਕੀ ਕਰਾਂ, ਹੁਣ ਮੈਂ ਕਿੱਥੇ ਦੁਬਾਰਾ ਸਿੱਖਣ ਜਾਵਾਂ। ਜੇ ਤੁਸੀਂ ਫੋਰਨ ਪਹੁੰਚ ਗਏ ਔਰ ਉੱਥੇ ਤੁਸੀਂ ਸੋਚਦੇ ਹੋ ਜੇ ਸਿੱਖਣਾ ਹੈ ਉਹਨਾਂ ਸਟੈਂਡਰਡਸ ਨੂੰ ਮੈਚ ਕਰਨ ਲਈ, ਤੇ ਉੱਥੇ ਜਾ ਕੇ ਸਿੱਖਣਾ, ਸਕਿੱਲ ਸਿੱਖਣਾ ਬਹੁਤ ਹੀ ਔਖਾ ਤੇ ਬਹੁਤ ਹੀ ਮਹਿੰਗਾ ਹੈ। ਇੱਕ ਤਾਂ ਤੁਹਾਡਾ ਉੱਥੇ ਪਹੁੰਚ ਕੇ ਟਾਈਮ ਬੜਾ ਕੀਮਤੀ ਹੈ, ਉਹ ਤੁਹਾਡਾ ਟਾਈਮ ਜਿਹੜਾ ਬਾਰ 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 ਬਰਬਾਦ ਹੋਏਗਾ। ਉਹ ਜਿਹੜੇ ਡਾਲਰ ਤੁਸੀਂ ਕਮਾ ਸਕਦੇ ਹੋ, ਉਹ ਤੁਹਾਡੇ ਵਾਸਤੇ ਇੱਕ ਚੈਲੰਜ ਬਣ ਜਾਏਗਾ ਔਰ ਨਾਲ ਦੇ ਨਾਲ ਜਦੋਂ ਤੁਹਾਨੂੰ ਪਾਉਂਡ, ਡਾਲਰ ਖਰਚਣੇ ਪੈਣਗੇ ਸਿੱਖਣ ਲਈ, ਉਹ ਵੀ ਬਹੁਤ ਔਖਾ ਹੋ ਜਾਏਗਾ। ਇੱਥੇ ਤਾਂ ਮੈਮ ਦੱਸ ਰਹੇ, ਬੜੀ ਅਫੋਰਡੇਬਲ ਪ੍ਰਾਈਸਸ ਤੇ ਤੁਸੀਂ AMA international academy ਪਹੁੰਚ ਕੇ ਮੇਕਅਪ ਵੀ ਸਿੱਖ ਸਕਦੇ ਹੋ, ਬਿਊਟੀ ਵੀ ਸਿੱਖ ਸਕਦੇ ਹੋ, ਹੇਅਰ ਵੀ ਸਿੱਖ ਸਕਦੇ ਹੋ। ਸੋ ਲੋਕੇਸ਼ਨ ਇੱਕ ਵਾਰੀ ਮੈਮ ਆਪਾਂ ਫੇਰ ਤੋਂ ਦੱਸ ਦਈਏ, ਪੁਤਲੀ ਘਰ।
ਪੁਤਲੀ ਘਰ, ਆਪੋਜ਼ਿਟ ਨਵਪ੍ਰੀਤ ਹਸਪੀਟਲ, ਅਬਵ ਸੇਠਾਂ ਦੀ ਹੱਟੀ।
ਸੋ ਅਬਵ ਟੂ ਸੇਠਾਂ ਦੀ ਹੱਟੀ, ਨਵਪ੍ਰੀਤ ਹਸਪੀਟਲ ਦੇ ਬਿਲਕੁਲ ਸਾਹਮਣੇ। ਪੁਤਲੀ ਘਰ ਚੌਂਕ ਕ੍ਰਾਸ ਕਰਦੇ ਥੋੜਾ ਜਿਹਾ ਅੱਗੇ ਜਾਓਗੇ ਤਾਂ ਨਵਪ੍ਰੀਤ ਹਸਪੀਟਲ ਆਏਗਾ, ਉਹਦੇ ਬਿਲਕੁਲ ਸਾਹਮਣੇ ਤੁਹਾਨੂੰ AMA International Makeup and Beauty Academy ਦਿਖ ਜਾਏਗੀ। ਔਰ ਇੱਥੇ ਤੁਹਾਨੂੰ ਜਿਹੜੀ ਜਾਣਕਾਰੀ ਦਿੱਤੀ ਜਾਏਗੀ, ਜਿਹੜੇ ਸਿਲੇਬਸ ਕਰਾਏ ਜਾਣਗੇ, ਉਹ ਹੋਣਗੇ accredited and certified by Habia and Qualifi। ਔਰ ਤੁਹਾਡੀ ਅਗਰ ਜਿਹੜਾ ਤੁਹਾਨੂੰ ਉਹ ਮਿਲਣਾ ਹੈ ਸਰਟੀਫਿਕੇਟ, ਉਹ ਤੁਹਾਨੂੰ ਲੱਗਦਾ ਹੈ ਕਿ ਜੀ ਮੈਨੂੰ ਤਾਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਮੈਨੂੰ ਤਾਂ ਐਮਬੈਸੀ ਤੋਂ ਸਟੈਂਪਡ ਹੀ ਚਾਹੀਦਾ, ਤਾਂ ਉਹ ਵੀ ਮਿਲ ਜਾਏਗਾ, ਮੈਮ ਨੇ ਵੀ ਦੱਸਿਆ। ਸੋ ਮੈਮ, ਇਹਦੇ ਲਈ ਕਿੰਨਾ ਕੁ ਵੇਟ ਕਰਨਾ ਪਏਗਾ ਇੱਕ ਸਟੂਡੈਂਟ ਨੂੰ ਕਿ ਉੱਥੋਂ ਐਮਬੈਸੀ ਤੋਂ ਸਟੈਂਪ ਹੋ ਕੇ ਆਏ ਉਹਨਾਂ ਦਾ ਜਿਹੜਾ?
ਮੈਮ, ਵਿਦ ਇਨ ਮੰਥ ਸਰਟੀਫਿਕੇਟ ਤੁਹਾਨੂੰ ਪ੍ਰੋਵਾਈਡ ਹੋ ਜਾਏਗਾ ਸਾਰੀ, ਮਤਲਬ ਪ੍ਰੋਪਰ ਇੰਟਰਨੈਸ਼ਨਲ ਸਟੈਂਪ ਦੇ ਨਾਲ।
ਵਾਓ, ਸੋ ਇੰਟਰਨੈਸ਼ਨਲ ਸਟੈਂਪਿੰਗ ਦੇ ਨਾਲ ਤੁਹਾਨੂੰ ਜਿਹੜਾ ਹੈ ਸਰਟੀਫਿਕੇਟ ਵੀ ਪ੍ਰੋਵਾਈਡ ਹੋ ਜਾਏਗਾ। ਸੋ ਮੈਮ, ਤੁਹਾਡੇ ਤੋਂ ਜਾਣਨਾ ਚਾਹਾਂਗੀ, ਬੱਚੇ ਜਦੋਂ ਇੱਕ ਕੋਰਸ ਜੁਆਇਨ ਕਰਦੇ ਹੋ, ਉਹ ਚਾਹੁੰਦੇ ਕਿ ਛੇਤੀ ਤੋਂ ਛੇਤੀ ਅਸੀਂ ਐਕਸਪਰਟ ਬਣ ਜਾਈਏ। ਕੀ ਟਾਈਮ ਡਿਊਰੇਸ਼ਨ ਰਹਿੰਦਾ ਹੈ ਇੱਕ ਲਾਈਕ ਨਾਰਮਲ ਕੋਰਸ ਦਾ ਤੇ ਇੱਕ ਐਡਵਾਂਸ ਕੋਰਸ ਦਾ?
ਮੈਮ, ਨਾਰਮਲ ਕੋਰਸ ਲਾਈਕ ਤੁਸੀਂ 1 ਮੰਥ ਆਪਾਂ ਕੰਪਲੀਟ ਕਰਵਾ ਦਿੰਦੇ ਹਾਂ ਸਟੂਡੈਂਟ ਨੂੰ।
ਬੇਸਿਕ।
ਬੇਸਿਕ, ਔਰ ਅਗਰ ਐਡਵਾਂਸ 2 to 2 and half months ਚੱਲਦਾ। ਅਸੀਂ ਲਾਈਕ ਇਹਨੂੰ ਫਾਸਟ ਟਰੈਕ ਤੇ ਵੀ ਕਰਾਉਂਦੇ ਹਾਂ ਕਿ ਲਾਈਕ ਮੀਨਸ ਡਬਲ ਸ਼ਿਫਟ ਲਗਾ ਕੇ ਅਗਰ ਸਟੂਡੈਂਟ ਨੇ ਬਾਹਰ ਜਾਣਾ ਔਰ ਕੋਈ ਟਾਈਮ ਘੱਟ ਆ, ਡਬਲ ਸ਼ਿਫਟ ਲਗਾ ਕੇ ਆਪਣਾ ਕੋਰਸ ਕੰਪਲੀਟ ਕਰ ਸਕਦਾ ਹੈ। ਪਲੱਸ ਪੁਆਇੰਟ ਸਾਡਾ ਇਹ ਆ, ਅਸੀਂ ਕੋਰਸਿਸ ਦੇ ਨਾਲ ਨਾਲ ਆਪਾਂ ਡਿਗਰੀ ਵੀ ਪ੍ਰੋਵਾਈਡ ਕਰਾਉਂਦੇ ਹਾਂ ਸਟੂਡੈਂਟਸ ਨੂੰ।
ਓ ਵਾਓ,
ਬੀ ਵੋਕ ਸਾਡੇ ਹੈ, ਠੀਕ ਹੈ, ਅਸੀਂ like vocational courses, proper degree ਸਾਡੀ ਕੰਪਲੀਟ ਹੁੰਦੀ ਆ ਸਾਡੇ UGC ਦੇ ਅੰਡਰ, ਸਾਰਾ ਸਰਟੀਫਾਈਡ ਹੋ ਕੇ ਅਸੀਂ ਉਹ ਵੀ ਚੀਜ਼ ਪ੍ਰੋਵਾਈਡ ਕਰਾਉਂਦੇ ਹਾਂ।
ਵਾਓ, ਸੋ UGC ਦੇ ਅੰਡਰ ਤੁਹਾਨੂੰ ਸਰਟੀਫਿਕੇਸ਼ਨ ਵੀ ਮਿਲ ਜਾਂਦੀ, ਤੁਹਾਡੀ ਡਿਗਰੀ ਵੀ ਹੋ ਜਾਂਦੀ ਹੈ। ਤੁਹਾਡਾ ਡਿਪਲੋਮਾਸ ਤੇ ਉਹ ਕਰਾ ਹੀ ਰਹੇ ਹੈ, ਛੋਟੇ ਛੋਟੇ ਕੋਰਸਸ ਤੇ ਮਿਲ ਹੀ ਰਹੇ ਨੇ, ਮਗਰ ਤੁਹਾਨੂੰ ਡਿਗਰੀ ਵੀ ਮਿਲੇਗੀ। ਵਾਹ ਜੀ ਵਾਹ, ਕੀ ਬਾਤ ਹੈ! UGC ਦੇ ਅੰਡਰ ਆ ਕੇ ਸਿਲੇਬਸ ਦੇ ਨਾਲ ਤੁਹਾਨੂੰ ਬੜੇ ਵਧੀਆ ਤਰੀਕੇ ਨਾਲ ਇੱਥੇ, ਔਰ ਐਂਬੀਐਂਸ ਬਹੁਤ ਵਧੀਆ ਹੈ, ਇਹ ਵਾਈਬ ਬੜੀ ਵਧੀਆ ਹੈ। ਮੈਮ, ਮੈਨੂੰ ਤਾਂ ਤੁਸੀਂ ਵੀ ਬੜੇ ਵਧੀਆ ਲੱਗੇ। ਮੈਮ, ਮਤਲਬ ਮੈਨੂੰ ਇੱਕ ਗੱਲ ਦੱਸੋ, ਜਿਹੜੇ ਬੱਚੇ ਇੱਥੇ ਕੋਰਸ ਕਰਨਗੇ ਉਹਨਾਂ ਨੂੰ ਆਪਣੀ ਸਕਿਨ ਦਾ ਰਾਜ਼ ਵੀ ਦੱਸੋਗੇ, ਕਿੱਦਾਂ ਤੁਹਾਡੀ ਇੰਨੀ ਸੋਹਣੀ ਗਲੋਈ ਸਕਿਨ ਹੈਗੀ ਹੈ?
ਜੀ ਮੈਮ, ਅਸੀਂ ਸਭ ਦੱਸਾਂਗੇ, ਲਾਈਕ ਕਿਵੇਂ ਤੁਸੀਂ ਲਾਈਕ ਮੀਨ ਨੈਚੁਰਲੀ ਕਿਵੇਂ ਗਲੋ ਕਰ ਸਕਦੇ ਹੋ, ਤੁਹਾਡੀ ਡਾਈਟ, ਸਭ ਕੁਝ।
ਓ ਵਾਓ,
ਆਪਾਂ ਮੀਨਸ ਇੱਕ ਬੇਸਿਕ ਤੋਂ ਸਟਾਰਟ ਕਰਦੇ ਹਾਂ ਸਟੂਡੈਂਟਸ ਨੂੰ। ਲਾਈਕ ਆ ਨਹੀਂ ਕਿ ਸਿੱਧਾ ਪ੍ਰੋਡਕਟ ਫੜਾ ਦਿਓ, ਨਹੀਂ, ਪ੍ਰੋਪਰ ਛੋਟੀ ਛੋਟੀ ਡਿਟੇਲ ਆਪਾਂ ਦਿੰਦੇ ਹਾਂ ਕਿ ਜਿਹੜੀ ਸਾਡੀ ਅਗਰ ਉਹਨਾਂ ਨੇ ਘਰ ਵਿੱਚ ਆਪਣਾ ਸਲੂਨ ਓਪਨ ਕਰਨਾ ਹੈ, ਉਦੋਂ ਵੀ ਉਹਨਾਂ ਵਾਸਤੇ ਕੰਮ ਆਏ, ਅਗਰ ਉਹਨਾਂ ਨੇ ਬਾਹਰ ਜਾਣਾ ਹੈ, ਉਹ ਵੀ ਉਹਨਾਂ ਵਾਸਤੇ ਕੰਮ ਆਏ।
ਵਾਓ, Wow, that's great. So ਜੇ ਤੁਸੀਂ ਆਪਣੇ ਥੋੜੇ ਬਹੁਤੇ ਪੈਸੇ ਇਕੱਠੇ ਕਰ ਲਿੱਤੇ ਹੈ, ਤੁਸੀਂ ਇੱਕ ਹਾਊਸ ਵਾਈਫ ਹੈਗੇ ਹੋ and you want to start up as a professional makeup artist, ਕਿੰਨੇ ਕੁ ਮੈਮ, ਕਿੰਨੇ ਕੁ ਪੈਸੇ ਹੋਣ ਤਾਂ? ਤੁਸੀਂ 50 ਕੁ ਹਜ਼ਾਰ ਦੱਸਿਆ ਹੀ ਹੈ, ਤਾਂ ਇੰਨੇ ਤਾਂ ਅਸੀਂ ਜਿਹੜੀਆਂ ਹਾਊਸ ਵਾਈਫ ਹੁੰਦੀਆਂ, ਕੋਈ ਚਾਹ ਦੀ ਪੱਤੀ ਦੇ ਡੱਬੇ 'ਚ ਤੇ ਕੋਈ ਚੀਨੀ ਦੇ ਡੱਬੇ 'ਚ, ਕੋਈ ਦਾਲ ਦੇ ਡੱਬੇ 'ਚ, ਇੰਨੇ ਕੁ ਤਾਂ ਨਿਕਲ ਹੀ ਆਉਂਦੇ। ਫਿਰ ਇਸ ਤੋਂ ਬਾਅਦ ਜਿਹੜੀ ਅਰਨਿੰਗ ਸਟਾਰਟ ਹੁੰਦੀ ਹੈ ਨਾ, ਉਹ ਕਾਊਂਟਲੈਸ ਹੁੰਦੀ ਹੈ। ਤੁਸੀਂ ਦੁਆਵਾਂ ਦਿਓਗੇ AMA international academy ਨੂੰ ਤੇ ਨਾਲ ਮੈਨੂੰ, ਜਿਹੜੀ ਕਿ ਤੁਹਾਨੂੰ ਅੱਜ ਇੱਥੇ ਲੈ ਕੇ ਆਈ ਹੈ ਔਰ ਸਾਰਾ ਦਾ ਸਾਰਾ ਟੂਰ ਕਰਾਇਆ, ਜਿੱਥੇ ਕਿ ਤੁਹਾਡੀ ਇੱਕ ਬ੍ਰਾਈਟ ਫਿਊਚਰ ਤੁਹਾਡਾ ਇੰਤਜ਼ਾਰ ਕਰ ਰਿਹਾ with the best of techniques, with the international standards, ਜੋ ਕਿ ਤੁਹਾਨੂੰ ਅਗਰ ਅਸੀਂ ਗੱਲ ਕਰੀਏ amritsar 'ਚ ਪਹਿਲੀ ਵਾਰੀ ਅਕੈਡਮੀਜ਼ ਬਹੁਤ ਨੇ, ਮਗਰ ਅੱਜ ਮੈਨੂੰ ਇੱਥੇ ਸਾਰੀਆਂ ਚੀਜ਼ਾਂ ਸੁਣ ਕੇ, ਸਮਝ ਕੇ ਪਤਾ ਚੱਲਿਆ ਕਿ ਮੈਨੂੰ ਇੱਥੇ ਸਾਰੀਆਂ ਚੀਜ਼ਾਂ ਸੁਣ ਕੇ, ਸਮਝ ਕੇ ਪਤਾ ਚੱਲਿਆ ਕਿ ਵਾਕਈ difference is there. Why AMA Academy, International Academy claim themselves to be superior than other academies, not in the like ਅਸੀਂ ਗੱਲ ਕਰੀਏ ਪੈਸੇ ਵਾਧੂ ਨਹੀਂ ਲੈਂਦੇ, ਉਸ ਵਿੱਚ ਨਹੀਂ, ਪੈਸੇ ਤਾਂ ਬਹੁਤ ਨੋਮੀਨਲ ਲੈਂਦੇ ਆ, ਬਟ ਇਹਨਾਂ ਦਾ ਕੋਰਸਸ, ਇਹਨਾਂ ਦਾ ਸਿਖਾਉਣ ਦਾ, ਪੜ੍ਹਾਉਣ ਦਾ ਢੰਗ ਬਹੁਤ ਵਧੀਆ and you will be so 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 like feel proud of yourself ਜਦੋਂ ਤੁਸੀਂ ਇੱਕ ਪ੍ਰੋਫੈਸ਼ਨਲ ਮੇਕਅਪ ਆਰਟਿਸਟ ਜਾਂ ਹੇਅਰ ਆਰਟਿਸਟ ਜਾਂ ਨੇਲ ਐਕਸਟੈਂਸ਼ਨ ਆਰਟਿਸਟ ਜਾਂ ਲਾਈਕ ਨੇਲ ਐਕਸਟੈਂਸ਼ਨ ਤੋਂ ਮੈਨੂੰ ਇੱਕ ਗੱਲ ਯਾਦ ਆਈ, ਅੱਜ ਕੱਲ੍ਹ ਆਈਲੈਸ਼ ਐਕਸਟੈਂਸ਼ਨ ਦਾ ਵੀ ਬਹੁਤ ਟ੍ਰੈਂਡ ਹੋ ਗਿਆ।
ਮੈਮ, ਅਸੀਂ ਆਈਲੈਸ਼ ਐਕਸਟੈਂਸ਼ਨ ਵੀ ਪ੍ਰੋਵਾਈਡ ਕਰਾਉਂਦੇ ਹਾਂ, ਆਪਾਂ ਹੇਅਰ ਐਕਸਟੈਂਸ਼ਨ ਦੇ ਕੋਰਸਿਸ ਵੀ ਪ੍ਰੋਵਾਈਡ ਕਰਾਉਂਦੇ ਹਾਂ, ਈਵਨ ਆਪਾਂ ਸਲੂਨ ਮੈਨੇਜਮੈਂਟ ਦੇ ਕੋਰਸਿਸ ਵੀ ਪ੍ਰੋਵਾਈਡ ਕਰਾਉਂਦੇ ਹਾਂ।
ਓ ਵਾਓ,
ਸਟੂਡੈਂਟਸ ਕੀ ਕਰਦੇ ਆ ਕਿ ਅਦਰ ਇੰਸਟੀਚਿਊਟ ਤੇ ਕੋਰਸਿਸ ਕਰ ਲੈਂਦੇ ਆ, ਬਟ ਅਗਰ ਉਹਨਾਂ ਨੂੰ ਇੰਸਟੀਚਿਊਟ 'ਚ ਜੋਬ ਨਹੀਂ ਮਿਲਦੀ, ਲਾਈਕ ਅਗਰ ਉਹ ਸਲੂਨ 'ਚ ਜੋਬ ਕਰਨਾ ਚਾਹੁੰਦੇ, ਬਟ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਆਪਾਂ ਸਲੂਨ 'ਚ ਜਾ ਕੇ ਸਲੂਨ ਆਪਾਂ ਹੈਂਡਲ ਕਿਵੇਂ ਕਰਨਾ, ਕਲਾਇੰਟੇਜ ਕਿਵੇਂ ਹੈਂਡਲ ਕਰਨੀ ਆ।
ਜੀ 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 ਬਿਲਕੁਲ।
AMA International MakeUp And Beauty Academy ਤੁਹਾਨੂੰ ਇਹ ਵੀ ਸਿਖਾਏਗਾ, ਅਗਰ ਤੁਸੀਂ ਸਲੂਨ 'ਚ ਜੋਬ ਕਰਨੀ, ਤੁਸੀਂ ਕਲਾਇੰਟੇਜ ਕਿਵੇਂ ਹੈਂਡਲ ਕਰਨੀ ਹੈ, ਕਿਵੇਂ ਤੁਸੀਂ ਸਰਵਿਸ ਪ੍ਰੋਵਾਈਡ ਕਰਨੀ ਹੈ।
ਵਾਓ, ਸਲੂਨ ਹੈਂਡਲਿੰਗ ਦੇ ਕੋਰਸਸ ਵੀ ਤੁਹਾਨੂੰ ਸਿਖਾਏ ਜਾਣਗੇ ਇੱਥੇ। If you want a management course ਕਿ ਕਿੱਦਾਂ ਤੁਸੀਂ ਇੱਕ ਅਗਰ ਗੱਲ ਕਰੀਏ ਪੂਰੇ ਹੋਲ ਐਂਡ ਸੋਲ ਇੱਕ ਸਲੂਨ ਨੂੰ ਚਲਾਉਣਾ ਹੈ, ਇੱਕ ਐਸੀ ਜੌਬ ਕਰਨੀ ਹੈ ਜਿਸ ਵਿੱਚ ਤੁਹਾਡੇ ਸਿਰ ਤੇ ਓਨਰਸ ਵੀ ਚੜ੍ਹ ਸਕਦੇ ਔਰ ਤੁਸੀਂ ਆਪਣੇ ਆਪ ਨੂੰ ਵੀ ਅਗਰ ਤੁਸੀਂ ਇੱਕ ਓਨਰ ਬਣਾਉਣਾ ਹੈ ਸਲੂਨ ਦਾ, ਉਹਨੂੰ ਕਿਸ ਨਾਲ ਮੈਨੇਜ ਕਰਨਾ ਹੈ, ਉਹ ਸਭ ਕੁਝ ਤੁਹਾਨੂੰ ਕੋਰਸਸ ਦੇ ਥਰੂ ਸਿਖਾਇਆ ਜਾਏਗਾ। Wow, that's great. ਬੜਾ ਵਧੀਆ ਲੱਗਿਆ ਇੱਥੇ ਆ ਕੇ। I hope ਕਿ ਸਟੂਡੈਂਟਸ ਲਈ ਬਹੁਤ ਹੀ ਫਾਇਦੇਮੰਦ ਹੋਏ AMA International Makeup and Beauty Academy ਔਰ ਤੁਹਾਡਾ ਵਧੀਆ ਐਕਸਪੀਰੀਅੰਸ ਬਣੇ, because pricing ਦੀ ਗੱਲ ਕਰੀਏ, that is affordable, and syllabus ਦੀ ਗੱਲ ਕਰੀਏ, that is best of its kind. And ਕੁਝ ਕਹਿਣਾ ਚਾਹੋਗੇ ਜੀ ਲਾਸਟ ਤੇ?
ਬਸ ਸਟੂਡੈਂਟਸ ਵਿਜ਼ਿਟ ਕਰਨ ਇੱਕ ਵਾਰੀ ਇੰਸਟੀਚਿਊਟ ਆ ਕੇ ਔਰ ਸਾਡੇ ਕੋਰਸਿਸ ਵਗੈਰਾ ਦੀ ਪ੍ਰੋਪਰ ਜਾਣਕਾਰੀ ਉਹ ਕਰਨ ਕਿ ਲਾਈਕ ਅਗਰ ਆਫਟਰ ਪਲੱਸ 2 ਕਿਸੇ ਦੀ ਕੰਪਲੀਟ ਹੋਣ ਵਾਲੀ ਹੈ, ਉਹ ਐਡਮਿਸ਼ਨ ਲੈ ਸਕਦਾ ਆ। ਹਾਂ, ਕਿਉਂਕਿ ਅਬ ਲਾਈਕ ਹੁਣ 50% ਆਫ ਚੱਲ ਰਹੀ ਹੈ ਕੋਰਸਿਸ ਤੇ।
ਵਾਹ ਜੀ ਵਾਹ, ਕਿਆ ਬਾਤ ਹੀ ਕਿਆ ਬਾਤ ਕਰਤੀ ਜੇ ਤੁਸੀਂ। ਮਤਲਬ ਕਹਿ ਸਕਨੇ ਆ ਇਨੋਗਰਲ ਪ੍ਰਾਈਸਸ ਜਿਹੜੇ ਨੇ ਉਹ ਸਲੈਸ਼ 50% ਆਫ ਵੀ ਕਰ ਦਿੱਤੇ ਗਏ ਤੁਹਾਡੇ ਵਾਸਤੇ। ਸੋ ਤੁਹਾਨੂੰ ਇੱਥੇ ਵਿਜ਼ਿਟ ਤਾਂ ਮਸਟ ਬਣਦੀ ਹੈ। ਸੋ ਇੱਕ ਵਾਰੀ ਫਿਰ ਤੋਂ ਦੱਸਣਾ ਚਾਹਾਂਗੀ ਜੀ, ਤੁਸੀਂ ਕਿੱਥੇ ਆਣਾ ਜੀ ਮੈਮ, ਦੱਸ ਦਿਓ ਇੱਕ ਵਾਰੀ ਫਿਰ ਤੋਂ। ਪੁਤਲੀ ਘਰ ਤੋਂ ਥੋੜਾ ਜਿਹਾ ਅੱਗੇ ਆ ਕੇ ਨਵਪ੍ਰੀਤ ਹਸਪੀਟਲ ਦੇ ਬਿਲਕੁਲ ਸਾਹਮਣੇ, ਸੇਠਾਂ ਦੀ ਹੱਟੀ ਦੇ ਬਿਲਕੁਲ ਨੈਕਸਟ ਤੁਸੀਂ ਇੱਥੇ ਆਣਾ ਹੈ। ਔਰ ਮੈਮ ਬਹੁਤ ਵਧੀਆ ਗਾਈਡ ਕਰਦੇ ਆ। ਆਈਮ ਸ਼ੋਰ ਇਹਨਾਂ ਦੀ ਗਾਈਡੈਂਸ ਤੁਹਾਡੇ ਬਹੁਤ ਕੰਮ ਆਏਗੀ ਤੇ ਬਹੁਤ ਸੋਹਣਾ ਫਿਊਚਰ ਤੁਹਾਨੂੰ, ਮੈਂ ਪਹਿਲਾਂ ਹੀ ਆਲ the best ਕਹਿਣਾ ਚਾਹਾਂਗੀ ਤੁਹਾਡੇ ਸੋਹਣੇ ਤੇ ਸੁਨੱਖੇ ਫਿਊਚਰ ਲਈ। ਤੇ ਬਣੇ ਰਹੋ ਪੰਜਾਬ ਕੇਸਰੀ ਤੇ। ਮੈਮ, ਤੁਹਾਡਾ ਬਹੁਤ ਬਹੁਤ ਧੰਨਵਾਦ ਅੱਜ ਸਾਨੂੰ ਇੱਥੇ ਇਨਵਾਈਟ ਕਰਕੇ AMA institute ਦੇ ਬਾਰੇ ਸਾਰੀ ਜਿਹੜੀ ਜਾਣਕਾਰੀ ਦੇਣ ਲਈ। Thank you.
Thank you so much, ma'am. ਤੁਸੀਂ ਵੀ ਸਾਡੇ ਇੰਸਟੀਚਿਊਟ ਲਾਈਕ ਵਿਜ਼ਿਟ ਕੀਤਾ, ਸਟੂਡੈਂਟਸ ਨੂੰ ਲਾਈਕ ਪ੍ਰੋਪਰ ਪਤਾ ਚੱਲੇ, ਵਿਜ਼ਿਟ ਕਰਨ ਤੇ ਆਪਣਾ ਨੈਕਸਟ ਇਨ ਫਿਊਚਰ ਲਾਈਕ ਆਪਣੇ ਐਨਰੋਲਮੈਂਟ ਕੋਰਸਿਸ ਦੇ ਵਿੱਚੋਂ ਕਰਵਾਉਣ।
ਜੀ ਬਿਲਕੁਲ, ਨੈਕਸਟ ਕੋਰਸਸ ਵਾਸਤੇ ਐਨਰੋਲ ਕਰ ਸਕਦੇ ਹੋ। Now is the time. ਔਰ ਬਣੇ ਰਹੋ ਪੰਜਾਬ ਕੇਸਰੀ ਤੇ, ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਤੁਹਾਡੇ ਦਿਲ ਦੀ ਧੜਕਣ।